ਵੀ ਅਸੀਂ ਲੱਖੇ ਨਾਲ ਰਹਿੰਦੇ ਆ ਜੀ, ਅਸੀਂ ਲੱਖੇ ਦੇ ਮਾਸੀ ਦੇ ਮੁੰਡੇ ਆ, ਅਸੀਂ ਭੂਆ ਦੇ ਮੁੰਡੇ ਆ, ਮਾਮੇ ਦਾ ਮੁੰਡਾ ਬੋਲਦਾ ਜੀ ਮੈਂ। ਕਈ ਤਾਂ ਲੱਖੇ ਹੀ ਬਣ ਜਾਂਦੇ ਆ, ਮੈਂ ਲੱਖਾ ਬੋਲਦਾ। ਇਹ ਬਹੁਤ ਚਿਰ ਤੋਂ ਘਟਨਾਵਾਂ ਵਾਪਰਦੀਆਂ ਆ ਰਹੀਆਂ ਨੇ। ਕੋਈ ਬੰਦਿਆਂ ਨੇ ਬਾਹਰੋਂ ਪੈਸੇ ਪੂਸੇ ਮੰਗਾ ਲਏ ਮੇਰੇ ਨਾਂ ਤੇ, ਇਹ ਵੀ ਮਸਲਾ ਉੱਠਿਆ। ਫਿਰ ਇੱਕ ਮਸਲਾ ਉੱਠਿਆ, ਤੁਹਾਨੂੰ ਦੱਸਦਾ ਉਦਾਹਰਨ ਮੈਂ। ਕੋਈ ਬੰਦਾ ਕਿਸੇ ਨੂੰ ਕਹਿੰਦਾ, ਮੁੰਡਾ ਟੀਚਰ ਲੱਗਿਆ ਸੀ, ਕਹਿੰਦਾ ਭਾਈ ਲੱਖ ਰੁਪਈਆ ਦੇ ਦੇ, ਤੇਰੀ ਬਦਲੀ ਕਰਾ ਦੂੰ। 2-2.5 ਸਾਲ ਪੁਰਾਣੀ ਗੱਲ ਹੈ। ਉਹ ਕਹਿੰਦਾ ਕਿਹਤੋਂ ਕਰਾਏਗਾ? ਕਹਿੰਦਾ ਮੇਰੀ ਲੱਖੇ ਨਾਲ ਇੱਕ ਗੱਲ ਹੈ। ਉਹ ਕਹਿੰਦਾ ਲੱਖਾ ਕਿਹੜਾ ਕੋਈ ਸਰਕਾਰ 'ਚ ਆ, ਕੋਈ ਮੰਤਰੀ ਆ? ਕਹਿੰਦਾ ਨਹੀਂ, ਬਾਈ ਦੀ ਚੱਲਦੀ ਬਹੁਤ ਹੈ ਤੇ ਮੈਂ ਤੇਰੀ ਬਦਲੀ ਕਰਾ ਦੂੰ। ਉਹ ਭਾਈ 50,000 ਰੁਪਏ ਉਹ ਤੋਂ ਲੈ ਲਿਆ। ਕਹਿੰਦਾ 50 ਉਦੋਂ ਉਹ ਕਰਾਤੀ ਬਦਲੀ। 50,000 ਰੁਪਇਆ ਲੈ ਕੇ ਤੇ ਫੋਨ ਬੰਦ ਕਰ ਗਿਆ। ਉਹ ਬੰਦੇ ਨੇ ਜਗਦੇ ਜਗਦੇ ਨੇ, ਬਲਵੀਰ ਮੇਰਾ ਮਿੱਤਰ ਆ ਮੌੜੀ, ਉਹਦੇ ਕੋਲ ਗੱਲ ਕਰ ਲਈ। ਕਹਿੰਦਾ ਯਾਰ ਐਂ ਕਰਕੇ ਕੋਈ 50,000 ਰੁਪਇਆ ਲੈ ਗਿਆ, ਬਾਈ ਲੱਖੇ ਨਾਲ ਦਾ ਬੰਦਾ ਸੀ। ਉਹ ਕਹਿੰਦਾ ਇਹ ਗੱਲ ਨਹੀਂ ਹੋ ਸਕਦੀ, ਆਪਾਂ ਪੜਤਾਲ ਕਰਦੇ ਹਾਂ। ਚਲੋ ਮੇਰੇ ਕੋਲੇ ਆ ਗਏ। ਪਹਿਲਾਂ ਤਾਂ ਆਵੇ ਨਾ ਜੱਕਦਾ ਸੀ ਮੁੰਡਾ, ਉਹ ਲੈ ਆਇਆ ਬਲਵੀਰ। ਲੈ ਕੇ ਆਏ ਤੇ ਉਹ ਮੈਂ ਕਿਹਾ ਵੀ ਦੱਸ ਬੰਦਾ ਦੱਸ ਕੌਣ ਹੈ? ਕਹਿੰਦਾ ਭਾਈ ਬੰਦਾ ਤਾਂ ਨਹੀਂ ਮੈਨੂੰ ਪਤਾ, ਆਹ ਤੇਰੇ ਨਾਲ ਫੋਟੋ ਆ। ਹੁਣ ਫੋਟੋ ਕਿਸੇ ਵਿਆਹ ਦੀ ਫੋਟੋ ਸੀ। ਅਸੀਂ ਕੁਰਸੀਆਂ ਤੇ ਬੈਠੇ ਆ, ਕੋਈ ਬੰਦਾ ਖੜਾ ਸਾਡੇ ਪਿੱਛੇ ਫੋਟੋ ਕਰਾ ਰਿਹਾ। ਹੁਣ ਮੈਂ ਜਿੱਥੇ ਵੀ ਜਾਂਦਾ, ਮੰਨ ਲਓ ਬੰਦਾ ਕੋਈ ਕਹੇ ਬਾਈ ਮੈਂ ਫੋਟੋ ਕਰਾਉਣੀ, ਮੈਂ ਜਵਾਬ ਥੋੜੀ ਦੇਣਾ, ਕਰਾ ਲਾ ਭਾਈ। ਹੁਣ ਉਹ ਫੋਟੋ ਦਾ ਇਸਤੇਮਾਲ ਕਿੱਥੇ ਕਰਦਾ ਇਹ ਆਪਾਂ ਨੂੰ ਥੋੜੀ ਪਤਾ। ਉਹ ਫੋਟੋ ਨੂੰ ਆਧਾਰ ਬਣਾ ਕੇ ਵੀ ਆਹ ਦੇਖੋ ਮੇਰੀ ਇੱਕ ਗੱਲ ਆ, ਉਹ ਮੇਰੇ ਨਾਲ ਐ ਮੋਢੇ ਤੇ ਹੱਥ ਜਿਹਾ ਧਰ ਕੇ ਉੱਤੇ ਕੁਰਸੀ ਤੇ ਮੈਂ ਬੈਠਾ, ਐ ਉੱਤੇ ਨੀਵਾਂ ਜਿਹਾ ਹੋ ਕੇ ਤੇ ਉਹਨੇ ਫੋਟੋ ਕਰਾਈ ਵੀ। ਚਲੋ ਬੰਦਾ ਅਸੀਂ ਭਾਲ ਲਿਆ ਤੇ 50,000 ਰੁਪਇਆ ਅਸੀਂ ਵਾਪਸ ਕਰਾਇਆ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਹੋਈਆਂ ਨੇ, ਇੱਕ ਨਹੀਂ ਹੋਈਆਂ। ਸੋ ਤਾਂ ਮੈਂ